ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਸਿੱਖ ਫੌਜ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀਵਾਲਾ, ਜਿਹੜਾ ਕਿ ਆਪਣੀ ਬਹਾਦਰੀ ਲਈ ਬਹੁਤ ਮਸ਼ਹੂਰ ਸੀ, ਤੇ ਉਹਨਾਂ ਦੀ ਬਹਾਦਰੀ ਦਾ ਬਿਆਨ ਕਰਾਂਗੇ ਇਸ ਵੀਡੀਓ ਵਿੱਚ ਤੇ ਉਹਨਾਂ ਦੇ ਸਾਰੇ ਹੀ ਜੀਵਨ ਦਾ ਬਿਊਰਾ ਜਿਹੜਾ ਹੈ ਉਸ ਨੂੰ ਦੱਸਿਆ ਜਾਵੇਗਾ ਜੀ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਸ਼ਾਮ ਸਿੰਘ ਅਟਾਰੀਵਾਲਾ ਇੱਕ ਸਿੱਖ ਫੌਜ ਵਿੱਚ ਜਰਨੈਲ ਸੀ। ਉਹ ਸਭਰਾਵਾਂ ਦੀ ਲੜਾਈ ਵਿੱਚ ਆਪਣੀ ਬਹਾਦਰੀ ਲਈ ਮਸ਼ਹੂਰ ਹੈ। ਸ਼ਾਮ ਸਿੰਘ ਅਟਾਰੀ ਵਾਲੇ ਦਾ ਜਨਮ 1785 ਨੂੰ ਭਾਈ ਕਾਹਨ ਚੰਦ ਪੁੱਤਰ ਮੋਹਰ ਸਿੰਘ ਦੇ ਘਰ ਤੇ ਪੋਤਰੇ ਨਿਹਾਲ ਸਿੰਘ ਦੇ ਘਰ ਮਾਤਾ ਸ਼ਮਸ਼ੇਰ ਕੌਰ ਦੀ ਕੁੱਖੋਂ ਹੋਇਆ। ਸ਼ਾਮ ਸਿੰਘ ਅਟਾਰੀ ਦੇ ਵੱਡ ਵਡੇਰਿਆਂ ਦਾ ਪਿੱਛਾ ਜੈਸਲਮੇਰ ਸੀ। ਇਹ ਪਹਿਲਾਂ ਫੂਲ ਮਹਿਰਾਜ ਦੇ ਪਿੰਡਾਂ ਵਿੱਚ ਆਬਾਦ ਹੋਏ ਤੇ ਫਿਰ 1735 ਨੂੰ ਜਗਰਾਉਂ ਦੇ ਇਲਾਕੇ ਵਿੱਚ ਕੌਂਕੇ ਵਿੱਚ ਜਾ ਵਸੇ। ਕੌਂਕੇ ਤੋਂ ਬਾਅਦ ਇਹਨਾਂ ਇੱਕ ਉਦਾਸੀ ਸੰਤ ਮੂਲਦਾਸ ਤੋਂ ਅੰਮ੍ਰਿਤਸਰ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਮੋੜੀ ਰਖਵਾਈ ਤੇ ਉੱਚੀ ਜਗ੍ਹਾ ਤੇ ਤਿੰਨ ਮੰਜ਼ਲਾ ਮਕਾਨ ਉਸਾਰ ਕੇ ਇਸ ਦਾ ਨਾਂ ਅਟਾਰੀ ਰੱਖਿਆ। ਆਪ ਜੀ ਦੇ ਪਿਤਾ ਸਰਦਾਰ ਨਿਹਾਲ ਸਿੰਘ ਦਾ ਮਹਾਰਾਜਾ ਰਣਜੀਤ ਸਿੰਘ ਜੀ ਨਾਲ ਬਹੁਤ ਪਿਆਰ ਸੀ। ਸ਼ਾਮ ਸਿੰਘ ਅਟਾਰੀ ਵੀ ਚੰਗੇ ਘੋੜਸਵਾਰ, ਤੀਰ ਅੰਦਾਜ਼ ਤੇ ਤਲਵਾਰਬਾਜ਼ ਸਨ। ਆਪ ਇਮਾਨਦਾਰ, ਨੇਕ, ਸੁੱਚੇ ਸੱਚੇ, ਪਰਉਪਕਾਰੀ ਤੇ ਦਲੇਰ ਆਦਮੀ ਸਨ। ਸ਼ਾਮ ਸਿੰਘ ਅਟਾਰੀ ਵੀ ਸਰਦਾਰ ਨਿਹਾਲ ਸਿੰਘ ਦੇ ਜਿਉਂਦਿਆਂ ਹੀ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਭਰਤੀ ਹੋ ਚੁੱਕਾ ਸੀ। ਸ਼ਾਮ ਸਿੰਘ ਅਟਾਰੀ ਨੇ ਮੁਲਤਾਨ ਦੀ ਲੜਾਈ ਅਤੇ ਕਸ਼ਮੀਰ ਦੀ ਲੜਾਈ ਵਿੱਚ ਬਹੁਤ ਬਹਾਦਰੀ ਵਿਖਾਈ। ਮਹਾਰਾਜਾ ਸਾਹਿਬ ਨੇ ਖੁਸ਼ ਹੋ ਕੇ ਆਪ ਨੂੰ ਇੱਕ ਹੀਰਿਆਂ ਜੜੀ ਕਲਗੀ ਇਨਾਮ ਵਜੋਂ ਦਿੱਤੀ। ਇਸ ਤੋਂ ਬਾਅਦ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਪੁੱਤਰੀ ਨਾਨਕੀ ਦੀ ਸ਼ਾਦੀ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਨਾਲ ਹੋਈ। ਆਪ ਦੀ ਲਾਹੌਰ ਦਰਬਾਰ ਨਾਲ ਸਾਂਝ ਪੈਣ ਕਰਕੇ ਹੋਰ ਸ਼ਾਨੋ ਸ਼ੌਕਤ ਵਧ ਗਈ ਤੇ ਆਪ ਫੌਜਾਂ ਦੇ ਕਮਾਂਡਰ ਬਣੇ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਖਾਲਸਾ ਫੌਜ ਵਿੱਚ ਕੁਝ ਵਾਪਰ ਰਹੀਆਂ ਗਲਤ ਘਟਨਾਵਾਂ ਨੂੰ ਵੇਖ ਕੇ ਆਪ ਨੌਕਰੀ ਛੱਡ ਕੇ ਅਟਾਰੀ ਆ ਗਏ ਸਨ। ਜਦੋਂ ਆਪ ਅਟਾਰੀ ਵਾਪਸ ਆ ਗਏ ਤਾਂ ਦੂਜੇ ਪਾਸੇ ਖਾਲਸਾ ਰਾਜ ਦੇ ਨਮਕ ਹਰਾਮੀ ਵਜ਼ੀਰ ਧਿਆਨ ਸਿਉਂ ਡੋਗਰੇ ਦੀ ਨੀਤ ਮਾੜੀ ਹੋਣ ਕਰਕੇ ਸਿੱਖ ਰਾਜ ਦੀ ਪਿੱਠ ਵਿੱਚ ਗੱਦਾਰੀ ਦਾ ਛੁਰਾ ਵੱਜ ਰਿਹਾ ਸੀ ਤੇ ਸਿੱਖਾਂ ਦੀਆਂ ਅੰਗਰੇਜ਼ਾਂ ਨਾਲ ਹੋਈਆਂ ਲੜਾਈਆਂ, ਜਿਵੇਂ ਕਿ ਮੁੱਦਕੀ ਦੀ ਲੜਾਈ, ਫੇਰੂ ਸ਼ਹਿਰ ਦੀ ਲੜਾਈ ਤੇ ਬੱਦੋਵਾਲ ਦੀ ਲੜਾਈ ਤੇ ਅਲੀਵਾਲ ਦੀ ਲੜਾਈਆਂ, ਸਵਾਰਥੀ ਡੋਗਰਿਆਂ ਦੀ ਗੱਦਾਰੀ ਕਾਰਨ ਸਿੱਖਾਂ ਦੀ ਹਾਰ ਹੋ ਗਈ। ਅਖੀਰ ਵਿੱਚ ਸਿੱਖ ਫੌਜਾਂ ਦੀ ਵਾਗਡੋਰ ਸਾਂਭਣ ਵਾਲਾ ਜਦੋਂ ਕੋਈ ਨਹੀਂ ਰਿਹਾ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਚਿੱਠੀ ਲਿਖੀ ਕਿ ਫੌਜਾਂ ਦੀ ਵਾਗਡੋਰ ਸਾਂਭੋ। ਚਿੱਠੀ ਵਿੱਚ ਜਦੋਂ ਸਿੱਖਾਂ ਦੀ ਹਾਰ ਤੇ ਗੱਦਾਰੀ ਦੀ ਬਾਰੇ ਪਤਾ ਲੱਗਦਾ ਹੈ ਤਾਂ ਸਰਦਾਰ ਪੜ੍ਹਦਾ ਹੈ, ਸਰਦਾਰ ਦਾ ਚਿਹਰਾ ਲਾਲ ਹੋ ਉੱਠਦਾ ਹੈ, ਡੌਲੇ ਫਰਕ ਜਾਂਦੇ ਨੇ। ਮਾਝੇ ਦੇ ਪਿੰਡਾਂ ਤੋਂ ਹੋਰ ਸਿੰਘ ਲੈ ਕੇ ਅਟਾਰੀ ਤੋਂ ਅਰਦਾਸ ਕਰਦਾ ਹੈ ਤੇ ਜਾ ਕੇ ਰਣ ਮੈਦਾਨ ਵਿੱਚ کہندا اے کہ جاں تاں جت کے آواں گا تے جاں شہیدی پاواں گا۔ سو اس بارے اک کویتا جیہڑی ہے اوہ اس ویڈیو وچ ہن میں سرون کراؤن جا رہی ہاں، جیہڑی مہارانی جند کور نے چٹھی لکھی سی شام سنگھ اٹاری دے نام، اوہ ایویں ہے۔ ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਕੀ ਬੈਠਾ ਏਂ ਦਿਲ ਵਿੱਚ ਧਾਰ ਸਿੰਘਾ। ਦੋ ਜੰਗ ਮੁੱਦਗੀ ਫੇਰੂ ਸ਼ਹਿਰ ਵਾਲੇ, ਆਏ ਸਿੰਘ ਫਰੰਗੀ ਤੋਂ ਹਾਰ ਸਿੰਘਾ। ਜੰਗਾਂ ਹਾਰਦੇ ਕਿਉਂ ਮਿਹਣੇ ਜੱਗ ਦੇਂਦਾ, ਜੰਗਾਂ ਹਾਰਦੇ ਕਿਉਂ ਮਿਹਣੇ ਜੱਗ ਦੇਂਦਾ, ਜੀਂਦੀ ਹੁੰਦੀ ਜੇ ਅੱਜ ਸਰਕਾਰ ਸਿੰਘਾ। ਤੇਗ ਸਿੰਘਾਂ ਦੀ ਤੇ ਖੁੰਢੀ ਨਹੀਂ ਹੋ ਗਈ, ਹੈ ਪਰ ਆਪਣੇ ਬਣੇ ਗੱਦਾਰ ਸਿੰਘਾ, ਹੈ ਪਰ ਆਪਣੇ ਬਣੇ ਗੱਦਾਰ ਸਿੰਘਾ। ਵੇਖ ਵੱਡੇ ਸਰਦਾਰ ਜਰਨੈਲ ਰਲ ਕੇ, ਕਾਰੇ ਕਿਹੜੇ ਅੱਜ ਕਮਾ ਰਹੇ ਨੇ। ਹੱਥੀਂ ਆਪ ਗੁਲਾਮੀ ਦੀਆਂ ਬੇੜੀਆਂ ਨੂੰ ਬੜੇ ਚਾਅ ਦੇ ਨਾਲ ਪੁਆ ਰਹੇ ਨੇ। ਜੇਕਰ ਅੱਜ ਵੀ ਚਮਕੀ ਨਾ ਤੇਗ ਤੇਰੀ, ਜੇਕਰ ਅੱਜ ਵੀ ਚਮਕੀ ਨਾ ਤੇਗ ਤੇਰੀ, ਫਿਰ ਸਿੱਖੀ ਨਿਸ਼ਾਨ ਮਿਟਾਏ ਜਾਸਣ। ਤੇਰੇ ਸੋਹਣੇ ਪੰਜਾਬ ਦੀ ਹਿੱਕ ਉੱਤੇ ਝੰਡੇ ਗੈਰਾਂ ਦੇ ਖੂਬ ਝੁਲਾਏ ਜਾਸਣ। ਪੁੱਟ ਦੇਣਗੇ ਮੜ੍ਹੀ ਰਣਜੀਤ ਸਿੰਘ ਦੀ, ਪੁੱਟ ਦੇਣਗੇ ਮੜ੍ਹੀ ਰਣਜੀਤ ਸਿੰਘ ਦੀ, ਉਹਦੇ ਪੈਰਾਂ ਵਿੱਚ ਫੁੱਲ ਖਿੰਡਾਏ ਜਾਸਣ। ਉਹ ਜਿਹਨੇ ਰਾਜ ਪੰਜਾਬ ਦਾ ਕਾਇਮ ਕੀਤਾ, ਉਹਦੀ ਛਾਤੀ ਵਿੱਚ ਤੀਰ ਲਗਾਏ ਜਾਸਣ। ਜਿਹਨੇ ਰਾਜ ਪੰਜਾਬ ਦਾ ਕਾਇਮ ਕੀਤਾ, ਉਹਦੀ ਛਾਤੀ ਵਿੱਚ ਤੀਰ ਲਗਾਏ ਜਾਸਣ। ਉੱਠ ਯੋਧਿਆ ਫੜ ਤਲਵਾਰ ਨੰਗੀ, ਉੱਠ ਯੋਧਿਆ ਫੜ ਤਲਵਾਰ ਨੰਗੀ, ਰੁੜ੍ਹਦੀ ਜਾਂਦੀ ਪੰਜਾਬ ਦੀ ਸ਼ਾਨ ਰੱਖ ਲੈ। ਮੈਨੂੰ ਦਿਸੇ ਰਣਜੀਤ ਦੀ ਪੱਗ ਲਹਿੰਦੀ, ਮੋਏ ਮਿੱਤਰ ਦੀ ਯੋਧਿਆ ਆਨ ਰੱਖ ਲੈ। ਚਿੱਠੀ ਪੜ੍ਹੀ ਤੇ ਸਰਦਾਰ ਦੇ ਮਨ ਵਿੱਚ ਉਬਾਲ ਆਇਆ, ਚਿੱਠੀ ਪੜ੍ਹੀ ਤੇ ਸਰਦਾਰ ਦੇ ਮਨ ਵਿੱਚ ਉਬਾਲ ਆਇਆ। ਬੜੇ ਰੋਹ ਦੇ ਨਾਲ ਸਰਦਾਰ ਉੱਠਿਆ, ਅੱਖਾਂ ਲਾਲ ਹੋਈਆਂ, ਚਿਹਰਾ ਜ਼ਰਦ ਜਿਹਾ, ਫੜ ਕੇ ਹੱਥ ਵਿੱਚ ਨੰਗੀ ਤਲਵਾਰ ਉੱਠਿਆ, ਫੜ ਕੇ ਹੱਥ ਵਿੱਚ ਨੰਗੀ ਤਲਵਾਰ ਉੱਠਿਆ। ਕੋਲ ਸੱਦ ਕੇ ਕਿਹਾ ਸਰਦਾਰਨੀ ਨੂੰ, ਕੋਲ ਸੱਦ ਕੇ ਕਿਹਾ ਸਰਦਾਰਨੀ ਨੂੰ, ਲੈ ਮਿਆਨ ਆਹ ਉੱਚੀ ਲਟਕਾ ਛੱਡੀਂ, ਕਿਸੇ ਜਿੰਦਾ ਜਰਨੈਲ ਦੀ ਆਰਜ਼ੂ ਏ, ਇਹਨੂੰ ਦਾਗ ਨਾ ਲੱਗੇ ਸਮਝਾ ਛੱਡੀਂ। ਜੇ ਮੈਂ ਜੀਵਦਾ ਜਾਗਦਾ ਪਰਤ ਆਇਆ, ਰੱਖ ਸਾਈਂ ਦੀ ਮੈਨੂੰ ਬੁਲਾ ਛੱਡੀਂ। ਨਹੀਂ ਤੇ ਪੁੱਤ ਜਦ ਮੇਰਾ ਜਵਾਨ ਹੋਊ, ਨਹੀਂ ਤੇ ਪੁੱਤ ਜਦ ਮੇਰਾ ਜਵਾਨ ਹੋਊ, ਮੇਰੀ ਉਸ ਨੂੰ ਤੇਗ ਫੜਾ ਛੱਡੀਂ।
ਵਾਗਾਂ ਛੱਡ ਦੇ ਹੰਝੂਆਂ ਵਾਲੀਏ ਨੀ, ਵਾਗਾਂ ਛੱਡ ਦੇ ਹੰਝੂਆਂ ਵਾਲੀਏ ਨੀ, ਪੈਰ ਧਰਨ ਦੇ ਮੈਨੂੰ ਰਕਾਬ ਉੱਤੇ। ਸਰੂ ਜਿਹੀ ਜਵਾਨੀ ਮੈਂ ਫੂਕਣੀ ਨਹੀਂ, ਆ ਕੇ ਭੂੰਡ ਜੇ ਬਹਿ ਗਏ ਪੰਜਾਬ ਉੱਤੇ। ਮਰਦੀ ਕੌਮ ਵਿੱਚ ਜ਼ਿੰਦਗੀ ਭਰਨ ਖਾਤਰ, ਮਰਦੀ ਕੌਮ ਵਿੱਚ ਜ਼ਿੰਦਗੀ ਭਰਨ ਖਾਤਰ, ਹੁਣ ਮੈਂ ਦੇਸ਼ ਤੋਂ ਹੋਣ ਕੁਰਬਾਨ ਚੱਲਿਆਂ। ਜਿਹੜੇ ਕੌਮੀ ਗੱਦਾਰਾਂ ਨੇ ਦਾਗ ਲਾਏ, ਧੋ ਕੇ ਖੂਨ ਦੇ ਨਾਲ ਮਿਟਾਉਣ ਚੱਲਿਆਂ। ਪਿੱਛੋਂ ਹੋਊ ਸੋ ਵੇਖੇਗਾ ਜੱਗ ਸਾਰਾ, ਮੈਂ ਤੇ ਆਪਣੀ ਤੋੜ ਨਿਭਾਉਣ ਚੱਲਿਆਂ। ਸੂਰਜ ਸਦਾ ਕੁਰਬਾਨੀ ਦਾ ਚਮਕਦਾ ਰਹੂ, ਜਦੋਂ ਤੀਕ ਇਹ ਦੇਸ਼ ਆਬਾਦ ਰਹਿਸੀ। ਨਾ ਮੈਂ ਹੋਵਾਂਗਾ, ਨਾ ਪੰਜਾਬ ਰਹਿਸੀ, ਐ ਪਰ ਦਿਲ ਵਿੱਚ ਦੋਹਾਂ ਦੀ ਯਾਦ ਰਹਿਸੀ। ਨਾ ਮੈਂ ਹੋਵਾਂਗਾ, ਨਾ ਪੰਜਾਬ ਰਹਿਸੀ, ਐ ਪਰ ਦਿਲ ਵਿੱਚ ਦੋਹਾਂ ਦੀ ਯਾਦ ਰਹਿਸੀ। ਸੂਰਜ ਸਦਾ ਕੁਰਬਾਨੀ ਦਾ ਚਮਕਦਾ ਰਹੂ, ਜਦੋਂ ਤੀਕ ਇਹ ਦੇਸ਼ ਆਬਾਦ ਰਹਿਸੀ। ਨਾ ਮੈਂ ਹੋਵਾਂਗਾ, ਨਾ ਪੰਜਾਬ ਰਹਿਸੀ, ਐ ਪਰ ਦਿਲ ਵਿੱਚ ਦੋਹਾਂ ਦੀ ਯਾਦ ਰਹਿਸੀ। ਸੋ ਇਹ ਸੀ ਉਹ ਚਿੱਠੀ ਜੋ ਮਹਾਰਾਣੀ ਜਿੰਦ ਕੌਰ ਨੇ ਸ਼ਾਮ ਸਿੰਘ ਅਟਾਰੀ ਵਾਲੇ ਦੇ ਨਾਮ ਲਿਖੀ ਤੇ ਕਿਵੇਂ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਉਸ ਦੀ ਚਿੱਠੀ ਪੜ੍ਹ ਕੇ ਜੋਸ਼ ਆ ਗਿਆ ਤੇ ਉਹ ਦੇਸ਼ ਲਈ ਜਾਂ ਪੰਜਾਬ ਲਈ ਕੁਰਬਾਨੀ ਦੇਣ ਲਈ ਮੈਦਾਨ ਵਿੱਚ ਆ ਨਿੱਤਰਿਆ। ਤੇ ਕੁਝ ਸਤਰਾਂ ਜਿਹੜੀਆਂ ਨੇ ਉਹ ਕਾਦਰ ਯਾਰ ਵੀ ਸ਼ਾਮ ਸਿੰਘ ਅਟਾਰੀ ਵਾਲੇ ਬਾਰੇ ਲਿਖਦਾ ਹੈ, ਉਹ ਇੰਝ ਨੇ: ਫੇ ਫੌਜ ਵਿੱਚ ਵੱਡਾ ਸਰਦਾਰ ਨਾਮੀ, ਸਿਫਤ ਕਰ ਨਹੀਂ ਸਕਦਾ ਕੋਈ ਕਹਿਣ ਵਾਲਾ। ਇੱਕ ਦੂਜੇ ਦੇ ਸਾਨੀ ਚਤੁਰਾਈ ਦੇ ਵਿੱਚ, ਤੇ ਜੰਗ ਵਿੱਚ ਪਿੱਛੇ ਨਾ ਰਹਿਣ ਵਾਲਾ। ਇੱਧਰ ਇੱਕ ਅਜੀਬ ਸਰਦਾਰ ਯਾਰੋ, ਜ਼ਖ਼ਮ ਸਾਹਮਣੇ ਮੂੰਹ ਤੇ ਸਹਿਣ ਵਾਲਾ। ਕਾਦਰ ਯਾਰ ਜਹਾਨ ਤੇ ਨਾਮ ਰੌਸ਼ਨ, ਸ਼ਾਮ ਸਿੰਘ ਅਟਾਰੀ ਦੇ ਰਹਿਣ ਵਾਲਾ, ਸ਼ਾਮ ਸਿੰਘ ਅਟਾਰੀ ਦੇ ਰਹਿਣ ਵਾਲਾ। ਉਹਦੀ ਦਸਤਾਰ ਸੋਹਣੀ, ਗੁਫ਼ਤਾਰ ਸੋਹਣੀ, ਰਫ਼ਤਾਰ ਸੋਹਣੀ, ਕੀ ਕਹੀਏ ਕੁਝ ਨਹੀਂ ਕਹਿਣ ਵਾਲਾ। ਉਹਦੀ ਦਸਤਾਰ ਸੋਹਣੀ, ਗੁਫ਼ਤਾਰ ਸੋਹਣੀ, ਰਫ਼ਤਾਰ ਸੋਹਣੀ, ਕੀ ਕਹੀਏ ਕੁਝ ਨਹੀਂ ਕਹਿਣ ਵਾਲਾ। ਕਾਦਰ ਯਾਰ ਜਹਾਨ ਤੇ ਨਾਮ ਰੌਸ਼ਨ, ਕਾਦਰ ਯਾਰ ਇਹ ਜੱਗ ਤੇ ਨਾਮ ਰੌਸ਼ਨ, ਸ਼ਾਮ ਸਿੰਘ ਅਟਾਰੀ ਦੇ ਰਹਿਣ ਵਾਲਾ, ਸ਼ਾਮ ਸਿੰਘ ਅਟਾਰੀ ਦੇ ਰਹਿਣ ਵਾਲਾ, ਸ਼ਾਮ ਸਿੰਘ ਅਟਾਰੀ ਦੇ ਰਹਿਣ ਵਾਲਾ। ਸੋ ਇਹ ਸੀ ਜੀ ਸ਼ਾਮ ਸਿੰਘ ਅਟਾਰੀ ਵਾਲੇ ਦਾ ਜੀਵਨ ਇਤਿਹਾਸ ਤੇ ਕਿਵੇਂ ਉਹਨਾਂ ਨੇ ਆਪਣੀ ਬਹਾਦਰੀ ਵਿਖਾਈ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਪਿੱਛੋਂ, ਕਿਵੇਂ ਉਹਨਾਂ ਨੇ ਗੋਰਿਆਂ ਨੂੰ ਅੱਗੇ ਲਾ ਕੇ ਭਜਾਇਆ ਤੇ ਪਰ ਆਪ ਸ਼ਹੀਦੀ ਪਾ ਗਏ। ਸੋ ਇਹ ਸੀ ਜੀ ਉਹਨਾਂ ਦਾ ਪੂਰਾ ਇਤਿਹਾਸ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਸਿੱਖ ਇਤਿਹਾਸ ਨਾਲ ਸੰਬੰਧਿਤ ਜਿਹੜੀਆਂ ਸਾਖੀਆਂ ਨੇ ਜਾਂ ਸਿੱਖ ਇਤਿਹਾਸ ਨਾਲ ਸੰਬੰਧਿਤ ਜਿਹੜੀਆਂ ਘਟਨਾਵਾਂ ਨੇ, ਉਹਨਾਂ ਬਾਰੇ ਜ਼ਰੂਰ ਦੱਸਿਆ ਕਰੋ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ ਜਾਂ ਸਿੱਖ ਕੌਮ ਦੇ ਜਿਹੜੇ ਬੱਚੇ ਨੇ, ਉਹ ਬਹੁਤ ਹੀ ਜ਼ਿਆਦਾ ਹਿਸਟਰੀ ਤੋਂ ਦੂਰ ਜਾ ਰਹੇ ਨੇ। ਉਹਨਾਂ ਨੂੰ ਸਿੱਖ ਇਤਿਹਾਸ ਨਾਲ ਸੰਬੰਧਿਤ ਕੁਝ ਵੀ ਨਹੀਂ ਪਤਾ, ਸੋ ਉਹਨਾਂ ਨੂੰ ਇਹ ਨੌਲੇਜ ਜ਼ਰੂਰ ਦਿਆ ਕਰੋ। ਜ਼ਰੂਰ ਇਸ ਗਿਆਨ ਦਾ ਜਿਹੜਾ ਹੈ ਉਹ ਪ੍ਰਗਟਾਵਾ ਬੱਚਿਆਂ ਦੇ ਸਾਹਮਣੇ ਕਰਿਆ ਕਰੋ, ਤਾਂ ਕਿ ਬੱਚੇ ਵੀ ਸਿੱਖ ਇਤਿਹਾਸ ਨਾਲ ਜੁੜੇ ਰਹਿਣ ਤੇ ਉਹਨਾਂ ਨੂੰ ਵੀ ਪਤਾ ਹੋਏ ਕਿ ਸਾਡੇ ਸਿੱਖ ਇਤਿਹਾਸ ਦੇ ਜਿਹੜੇ ਜਰਨੈਲ ਨੇ ਜਾਂ ਜੇ ਸਿੱਖ ਇਤਿਹਾਸ ਵਿੱਚ ਜੋ ਕੁਛ ਵੀ ਵਾਪਰਿਆ, ਉਹ ਸਭ ਕੁਛ ਪਤਾ ਲੱਗ ਸਕੇ। ਅੱਗੇ ਅੱਗੇ ਸਾਹਿਬਜ਼ਾਦਿਆਂ ਦੇ ਹੁਣ ਸ਼ਹੀਦੀ ਦਿਹਾੜੇ ਆਉਣੇ ਨੇ, ਸ਼ਹੀਦੀ ਹਫ਼ਤਾ ਚੱਲਣਾ ਹੈ। ਸੋ ਇਸ ਚੈਨਲ 'ਤੇ ਲੜੀਵਾਰ ਹੀ ਇਸ ਤਰ੍ਹਾਂ ਦੀਆਂ ਵੀਡੀਓਜ਼ ਜਿਹੜੀਆਂ ਨੇ ਉਹ ਅਸੀਂ ਅਪਲੋਡ ਕਰਦੇ ਰਹਿੰਦੇ ਹਾਂ, ਤਾਂ ਕਿ ਕੋਸ਼ਿਸ਼ ਕੀਤੀ ਜਾਂਦੀ ਹੈ ਇਸ ਚੈਨਲ ਤੋਂ ਕਿ ਸਾਰਿਆਂ ਨੂੰ ਸਿੱਖ ਇਤਿਹਾਸ ਬਾਰੇ ਥੋੜ੍ਹਾ ਥੋੜ੍ਹਾ ਦੱਸਿਆ ਜਾਏ। ਸੋ ਜਿਹੜੀ ਵੀ ਕੋਈ ਭੁੱਲ ਚੁੱਕ ਰਹਿੰਦੀ ਹੈ ਜਾਂ ਜਿਹੜੀ ਕੋਈ ਸਾਡੀ ਕਮੀ ਹੈ, ਉਹ ਸਾਨੂੰ ਜ਼ਰੂਰ ਦੱਸਿਆ ਕਰੋ ਕਮੈਂਟਾਂ ਦੇ ਵਿੱਚ, ਤਾਂ ਕਿ ਅਸੀਂ ਉਸ ਨੂੰ ਸੁਧਾਰ ਕੇ ਅੱਗੇ ਹੋਰ ਜ਼ਿਆਦਾ ਵਧੀਆ ਵੀਡੀਓਜ਼ ਤੁਹਾਡੇ ਲਈ ਲੈ ਕੇ ਆਈਏ। ਸੋ ਸਾਡੇ ਲਈ ਸਾਰੇ ਹੀ ਸਬਸਕ੍ਰਾਈਬਰ ਸੰਗਤ ਰੂਪੀ ਹਨ, ਸੋ ਆਪ ਸੰਗਤ ਬਖਸ਼ਣਯੋਗ ਹੋ ਜੀ। ਜੇਕਰ ਕੋਈ ਵੀ ਭੁੱਲ ਚੁੱਕ ਹੁੰਦੀ ਹੈ ਤਾਂ ਉਸ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।